ਜਲੰਧਰ ਤੋਂ ਲੁਧਿਆਣਾ ਜਾਣ ਵਾਲੇ ਬੱਸ ਅੱਡੇ ਤੇ ਅੱਜ ਸਵੇਰੇ ਲੁੱਟ ਦੀ ਘਟਨਾ ਦਾ ਸਮਾਚਾਰ ਪ੍ਰਾਪਤ ਹੋਇਆ। ਜਾਣਕਾਰੀ ਅਨੁਸਾਰ ਬੱਸ ਕੰਡਕਟਰ ਆਪਣੀ ਡਿਊਟੀ ਤੇ ਜਾਣ ਲਈ ਫਿਲੌਰ ਬੱਸ ਅੱਡੇ ਤੋਂ ਲੁਧਿਆਣਾ ਵੱਲ ਜਾਣ ਵਾਲੀ ਬੱਸ ਦੀ ਉਡੀਕ ਕਰ ਰਿਹਾ ਸੀ ਤਾਂ ਦੋ ਨੌਜਵਾਨ ਮੋਟਰਸਾਈਕਲ ਤੇ ਆਏ ਅਤੇ ਕੰਡਕਟਰ ਤੋਂ ਪੈਸਿਆਂ ਨਾਲ ਭਰਿਆ ਬੈਗ ਖੋਹ ਕੇ ਦੌੜ ਗਏ। ਕੰਡਕਟਰ ਨੇ ਮਦਦ ਲਈ ਬਹੁਤ ਰੌਲਾ ਪਾਇਆ, ਪਰ ਕੋਈ ਵੀ ਮਦਦ ਲਈ ਅੱਗੇ ਨਹੀਂ ਆਇਆ ਤਾਂ ਲੁਟੇਰੇ ਭੱਜਣ ਵਿੱਚ ਸਫਲ ਹੋ ਗਏ। ਇਸ ਘਟਨਾ ਦੀ ਥਾਣਾ ਫਿਲੌਰ ਵਿਖੇ ਸੂਚਨਾ ਦਿੱਤੀ ਗਈ। ਏਐਸਆਈ ਜੈਕਪਾਲ ਨੇ ਦੱਸਿਆ ਕਿ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਟਿੰਕੂ ਨਾਮ ਹੈ ਮੇਰਾ।
ਹਾਂਜੀ।
ਇੱਥੇ ਇੱਕ ਕੰਡਕਟਰ ਦਾ ਬੈਗ ਲੁੱਟ ਹੋ ਗਿਆ ਸਵੇਰੇ 6 ਵਜੇ।
ਹਾਂਜੀ।
ਕੰਡਕਟਰ ਡਰਾਈਵਰ ਸੇਫ ਨਹੀਂ ਹੈ।
ਸੇਫ ਨਹੀਂ ਹੈਗੇ?
ਸੇਫ ਨਹੀਂ ਹੈ।
ਇਹ ਜਿਹੜੀ ਲੁੱਟਾਂ ਖੋਹਾਂ ਵਾਰਦਾਤ ਵੱਧ ਰਹੀਆਂ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਇਹ ਸਰਕਾਰ ਨੂੰ ਡਿਪੈਂਡਡ ਹੈ, ਸਰਕਾਰ ਜੇ ਪੁਲਿਸ ਨੂੰ ਵੈਰੀਫਾਈ ਕਰੇ ਤਾਂ ਚਲੋ।
ਜਿਹੜੇ ਲੁੱਟਾਂ ਖੋਹਾਂ ਵਾਲੇ, ਉਹਨਾਂ ਤੇ ਨੱਥ ਪਾਈ ਜਾਵੇ।
ਨੱਥ ਪਾਈ ਜਾਵੇ।
ਇਹ ਤੁਸੀਂ ਜਿੱਦਾਂ ਰੂਟੀਨ ਨਾਲ ਡੇਲੀ ਜਾਂਦੇ ਆ, ਕਿ ਤੁਹਾਨੂੰ ਵੀ ਏਦਾਂ ਖਤਰਾ?
ਹਾਂਜੀ, ਖਤਰਾ ਸਾਰਿਆਂ ਨੂੰ ਖਤਰਾ ਜੀ, ਕਿਉਂਕਿ ਸਾਡੇ ਬੈਗ ਤੇ ਸਾਰਿਆਂ ਦਾ ਧਿਆਨ ਹੁੰਦਾ ਹੈ। ਸਾਡਾ ਬੈਗ ਉਦਾਂ ਹੀ ਖਾਲੀ ਹੋਵੇ ਤਾਂ।
ਤੁਸੀਂ ਕਿੱਥੋਂ ਕਿੱਥੇ ਜਾ ਰਹੇ ਹੋ?
ਅਸੀਂ ਪਟਿਆਲੇ ਜਾ ਰਹੇ ਹਾਂ।
ਤੇ
ਮੈਂ ਏਐਸਆਈ ਜੈਗਪਾਲ, ਥਾਣਾ ਫਿਲੌਰ। ਤੇ ਇੱਕ ਇੱਥੇ ਕੋਈ ਸੂਚਨਾ ਮਿਲੀ ਹੈ, ਕੋਈ ਬੱਸ ਵਾਲੇ ਕੋਲੋਂ ਕੋਈ ਝੋਲਾ ਝਾਲਾ ਖੋਹ ਕੇ ਅਨਨੋਨ ਬੰਦੇ ਲੈ ਗਏ ਆ।
ਹਾਂਜੀ।
ਬਾਕੀ ਤਸਦੀਕ ਕਰ ਰਹੇ ਹਾਂ, ਜੋ ਕੋਈ ਗੱਲਬਾਤ ਹੋਊਗੀ, ਜੋ ਸਾਹਮਣੇ ਆਊਗੀ ਉਹ ਆਪਾਂ ਕਾਰਵਾਈ ਕਰਾਂਗੇ।
ਅੱਛਾ, ਕਿਹੜੇ ਫਿਲੌਰ, ਕਿਹੜੇ ਬੱਸ ਸਟੈਂਡ ਤੇ ਹੋਈ? ਲੁਧਿਆਣਾ?
ਇਹ ਲੁਧਿਆਣੇ ਵਾਲੇ ਬੱਸ ਸਟੈਂਡ ਤੇ।
ਓਕੇ, ਕਿਆ ਤਫਤੀਸ਼ ਕਰ ਰਹੇ हैं ਕੀ?
ਹਾਂ, ਉਹ ਤਫਤੀਸ਼ ਕਰ ਰਹੇ ਹਾਂ, ਜੇ ਕੋਈ ਗੱਲਬਾਤ ਸਾਹਮਣੇ ਆਈ ਤਾਂ ਕੋਈ ਕਾਰਵਾਈ ਕਰਾਂਗੇ।
ਸੀਸੀਟੀਵੀ ਕੈਮਰੇ ਵੀ ਲੱਗੇ ਆ?
ਨਹੀਂ, ਉੱਥੇ ਕੋਈ ਇਦਾਂ ਦੀ ਕੋਈ ਹੈ ਨਹੀਂ ਕੋਈ ਕੈਮਰੇ ਦੀ।
ਅੱਛਾ, ਜਾਂਚ ਕਰ ਰਹੇ ਹਨ।
ਹਾਂਜੀ।